ਆਪਾਂ ਡੈਥ ਹੋਈ ਆ, ਅਸੀਂ ਡੈਥ ਵਾਲੇ ਘਰੇ ਵੀ ਨਹੀਂ ਜਾ ਸਕਦੇ ਯਾਰ ਅਫਸੋਸ ਕਰਨ।
ਉਹ ਭੋਲੇ ਬਾਈ ਨੂੰ ਇੱਥੇ ਗੱਡੀ ਤੇ ਲੈ ਕੇ ਆਏ ਇੱਥੇ
ਇਹ ਥੋੜੀ ਜੇ ਭਗਵੰਤ ਮਾਨ ਨੇ ਆਉਣਾ ਤੇ ਹੋਰ ਕੋਈ ਬੰਦਾ ਹੀ ਨਹੀਂ ਘਰੇ ਜਾਊਗਾ। ਕਿਸੇ ਨੇ ਕਿਹਾ ਤੁਹਾਨੂੰ?
ਰਮੇਸ਼ ਵਾਲਾ ਜਿਹੜਾ ਇੱਥੇ ਇਹਨਾਂ ਨੇ ਕਹਿਣਾ ਟ੍ਰੈਫਿਕ ਰੋਕਦਾ।
ਜੇ ਕਿਹਾ ਦੱਸੋ। ਜਾਂ ਮੈਂ ਮੈਂ ਐਕਸ ਐਮਐਲਏ ਆ, ਦੱਸੋ ਕੀ ਇਖਤਿਆਰ ਆ ਤੁਹਾਡੇ ਕੋਲ, ਕਿਹੜੇ ਆਰਡਰ ਲਿਆਓ ਦਿਓ ਮੈਨੂੰ।
ਤੂੰ ਇੱਥੇ ਆਪਣਾ ਭੋਲੇ ਬਾਈ ਨੂੰ ਇੱਥੇ ਲੈ ਕੇ ਆਏ, ਇੱਥੇ ਰੋਕੀ ਖੜੇ ਨੇ, ਸਾਨੂੰ ਸਾਨੂੰ ਨਹੀਂ ਜਾਣਦੇ ਘਰ ਦੇ ਮੈਂਬਰਾਂ ਨੂੰ।
ਇਸੀ ਗੱਲ ਨੇ ਤਾਂ ਅੱਗੇ ਤੁਸੀਂ ਸਿੱਧੂ ਮੂਸੇ ਵਾਲਾ ਮਰਾਤਾ ਯਾਰ। ਲਿਆਓ ਦਿਓ ਮੈਨੂੰ ਕਿਹੜੇ ਆਰਡਰ, ਕਿੰਨੇ ਕਿਹਾ, ਲਿਆਓ ਦੱਸੋ ਮੈਨੂੰ।
ਕਮਾਲ ਕਰ ਰਹੇ ਹੋ ਯਾਰ। ਮੈਂ ਤੁਹਾਨੂੰ ਆਪਦਾ ਆਈਡੀ ਦਿਖਾ ਰਿਹਾ, ਸਾਡੇ ਰਿਸ਼ਤੇਦਾਰ ਆ ਸਾਡਾ।
ਨਹੀਂ ਨਹੀਂ, ਤੁਸੀਂ ਤੁਸੀਂ ਆਰਡਰ ਦੇ ਯਾਰ, ਤੂੰ ਲਿਆ ਤੇਰੇ ਤੇਰੇ ਕੋਲ ਆਰਡਰ ਦੇ, ਦੱਸ ਕਿਹੜੇ ਤੂੰ ਆਰਡਰ ਦੇ, ਕਿਹੜੇ ਆਰਡਰ ਤੇਰੇ ਕੋਲ, ਲਿਆ ਦੱਸ।
ਕਮਾਲ ਕੀਤੀ ਜਾਂਦੇ। ਠੀਕ ਹੈ ਸਰ। ਕਿਵੇਂ ਰੋਕ ਸਕਦੇ ਹੋ ਤੁਸੀਂ? ਉਹਦੇ ਮੁੰਡੇ ਦੀ ਡੈਥ ਹੋਈ ਆ।
ਕਿਵੇਂ ਰੋਕ ਲਓਗੇ ਤੁਸੀਂ?
How can you stop us?
ਅੱਜ ਜਿੰਨੀ ਸਿਕਿਉਰਿਟੀ ਲਾਈ ਜੇ ਉਦੋਂ ਸਿਕਿਉਰਿਟੀ ਲਾਉਂਦੇ, ਅੱਜ ਸਿੱਧੂ ਮੂਸੇ ਵਾਲਾ ਸਾਡੇ ਚ ਹੁੰਦਾ।
ਕਮਾਲ ਕਰਤੀ ਤੁਸੀਂ, ਸਾ- ਸਾਨੂੰ ਰੋਕੀ ਜਾਂਦੇ ਹੋ। ਉਹਦੇ ਫਾਦਰ ਨੂੰ ਫਾਦਰ ਨੂੰ ਬੁਲਾ ਲੈਣਾ ਮੈਂ ਇੱਥੇ।
ਕਹਿੰਦੇ ਆਰਡਰ ਲਿਆਓ ਦਿਓ। ਆਈਜੀ ਸਾਹਿਬ ਨੂੰ ਇੱਥੇ ਸੱਦੋ,
ਉਹ ਆ ਰਿਹਾ, ਫਾਦਰ ਹੀ ਆ ਰਿਹਾ, ਕੋਈ ਨਹੀਂ।
ਉਹਦੇ ਫਾਦਰ ਨੂੰ ਇੱਥੇ ਸੱਦੋ।
ਤੁਸੀਂ ਏਦਾਂ ਕਰੋ ਅਮ, ਅਹ, ਜਿਹੜਾ
ਇਹ ਕੋਈ ਗੱਲ ਆ ਯਾਰ ਤੁਹਾਡੀ?
ਨਹੀਂ ਨਹੀਂ।
ਜਿੰਨੀ ਸਿਕਿਉਰਿਟੀ ਅੱਜ ਤੁਸੀਂ ਲਾਈ ਆ, ਇਹੋ ਚਾਰ ਬੰਦੇ ਉਦੋਂ ਦਿੱਤੇ ਹੁੰਦੇ, ਅੱਜ ਆਹ ਦਿਨ ਨਾ ਸਾਨੂੰ ਵੇਖਣੇ ਪੈਂਦੇ।
ਹੈਲੋ
ਰੋਕ ਨਹੀਂ ਰਹੇ, ਪਲੀਜ਼ ਰੂਟ ਡਿਵਰਟ।
ਬ੍ਰਦਰ, ਮੈਂ ਦੇਖੋ ਪਤਾ ਕੀ ਗੱਲ ਹੈ, ਇੱਕ ਇੱਕ ਮਿੰਟ, ਅਸੀਂ ਰਿਸ਼ਤੇਦਾਰ ਰਿਸ਼ਤੇਦਾਰ ਚੱਲ ਬੈਠ।
ਯਾਰ ਅਸੀਂ ਜਦੋਂ ਜਾਣਾ ਹੀ ਘਰੇ ਆ, ਅਸੀਂ ਘਰ ਹੀ ਜਾਣਾ, ਅਸੀਂ ਘਰ ਜਾਣਾ
ਘਰ ਹੀ ਚੱਲ ਜਾਓਗੇ।
ਆਪਾਂ ਡੈਥ ਹੋਈ ਆ, ਅਸੀਂ ਡੈਥ ਵਾਲੇ ਘਰੇ ਵੀ ਨਹੀਂ ਜਾ ਸਕਦੇ ਯਾਰ ਅਫਸੋਸ ਕਰਨ।
ਉਹ ਭੋਲੇ ਬਾਈ ਨੂੰ ਇੱਥੇ ਗੱਡੀ ਤੇ ਲੈ ਕੇ ਆਏ ਇੱਥੇ
ਇਹ ਥੋੜੀ ਜੇ ਭਗਵੰਤ ਮਾਨ ਨੇ ਆਉਣਾ ਤੇ ਹੋਰ ਕੋਈ ਬੰਦਾ ਹੀ ਨਹੀਂ ਘਰੇ ਜਾਊਗਾ। ਕਿਸੇ ਨੇ ਕਿਹਾ ਤੁਹਾਨੂੰ?
ਰਮੇਸ਼ ਵਾਲਾ ਜਿਹੜਾ ਇੱਥੇ ਇਹਨਾਂ ਨੇ ਕਹਿਣਾ ਟ੍ਰੈਫਿਕ ਰੋਕਦਾ।
ਜੇ ਕਿਹਾ ਦੱਸੋ। ਜਾਂ ਮੈਂ ਮੈਂ ਐਕਸ ਐਮਐਲਏ ਆ, ਦੱਸੋ ਕੀ ਇਖਤਿਆਰ ਆ ਤੁਹਾਡੇ ਕੋਲ, ਕਿਹੜੇ ਆਰਡਰ ਲਿਆਓ ਦਿਓ ਮੈਨੂੰ।
ਤੂੰ ਇੱਥੇ ਆਪਣਾ ਭੋਲੇ ਬਾਈ ਨੂੰ ਇੱਥੇ ਲੈ ਕੇ ਆਏ, ਇੱਥੇ ਰੋਕੀ ਖੜੇ ਨੇ, ਸਾਨੂੰ ਸਾਨੂੰ ਨਹੀਂ ਜਾਣਦੇ ਘਰ ਦੇ ਮੈਂਬਰਾਂ ਨੂੰ।
ਇਸੀ ਗੱਲ ਨੇ ਤਾਂ ਅੱਗੇ ਤੁਸੀਂ ਸਿੱਧੂ ਮੂਸੇ ਵਾਲਾ ਮਰਾਤਾ ਯਾਰ। ਲਿਆਓ ਦਿਓ ਮੈਨੂੰ ਕਿਹੜੇ ਆਰਡਰ, ਕਿੰਨੇ ਕਿਹਾ, ਲਿਆਓ ਦੱਸੋ ਮੈਨੂੰ।
ਕਮਾਲ ਕਰ ਰਹੇ ਹੋ ਯਾਰ। ਮੈਂ ਤੁਹਾਨੂੰ ਆਪਦਾ ਆਈਡੀ ਦਿਖਾ ਰਿਹਾ, ਸਾਡੇ ਰਿਸ਼ਤੇਦਾਰ ਆ ਸਾਡਾ।
ਨਹੀਂ ਨਹੀਂ, ਤੁਸੀਂ ਤੁਸੀਂ ਆਰਡਰ ਦੇ ਯਾਰ, ਤੂੰ ਲਿਆ ਤੇਰੇ ਤੇਰੇ ਕੋਲ ਆਰਡਰ ਦੇ, ਦੱਸ ਕਿਹੜੇ ਤੂੰ ਆਰਡਰ ਦੇ, ਕਿਹੜੇ ਆਰਡਰ ਤੇਰੇ ਕੋਲ, ਲਿਆ ਦੱਸ।
ਕਮਾਲ ਕੀਤੀ ਜਾਂਦੇ। ਠੀਕ ਹੈ ਸਰ। ਕਿਵੇਂ ਰੋਕ ਸਕਦੇ ਹੋ ਤੁਸੀਂ? ਉਹਦੇ ਮੁੰਡੇ ਦੀ ਡੈਥ ਹੋਈ ਆ।
ਕਿਵੇਂ ਰੋਕ ਲਓਗੇ ਤੁਸੀਂ?
How can you stop us?
ਅੱਜ ਜਿੰਨੀ ਸਿਕਿਉਰਿਟੀ ਲਾਈ ਜੇ ਉਦੋਂ ਸਿਕਿਉਰਿਟੀ ਲਾਉਂਦੇ, ਅੱਜ ਸਿੱਧੂ ਮੂਸੇ ਵਾਲਾ ਸਾਡੇ ਚ ਹੁੰਦਾ।
ਕਮਾਲ ਕਰਤੀ ਤੁਸੀਂ, ਸਾ- ਸਾਨੂੰ ਰੋਕੀ ਜਾਂਦੇ ਹੋ। ਉਹਦੇ ਫਾਦਰ ਨੂੰ ਫਾਦਰ ਨੂੰ ਬੁਲਾ ਲੈਣਾ ਮੈਂ ਇੱਥੇ।
ਕਹਿੰਦੇ ਆਰਡਰ ਲਿਆਓ ਦਿਓ। ਆਈਜੀ ਸਾਹਿਬ ਨੂੰ ਇੱਥੇ ਸੱਦੋ,
ਉਹ ਆ ਰਿਹਾ, ਫਾਦਰ ਹੀ ਆ ਰਿਹਾ, ਕੋਈ ਨਹੀਂ।
ਉਹਦੇ ਫਾਦਰ ਨੂੰ ਇੱਥੇ ਸੱਦੋ।
ਤੁਸੀਂ ਏਦਾਂ ਕਰੋ ਅਮ, ਅਹ, ਜਿਹੜਾ
ਇਹ ਕੋਈ ਗੱਲ ਆ ਯਾਰ ਤੁਹਾਡੀ?
ਨਹੀਂ ਨਹੀਂ।
ਜਿੰਨੀ ਸਿਕਿਉਰਿਟੀ ਅੱਜ ਤੁਸੀਂ ਲਾਈ ਆ, ਇਹੋ ਚਾਰ ਬੰਦੇ ਉਦੋਂ ਦਿੱਤੇ ਹੁੰਦੇ, ਅੱਜ ਆਹ ਦਿਨ ਨਾ ਸਾਨੂੰ ਵੇਖਣੇ ਪੈਂਦੇ।
ਹੈਲੋ
ਰੋਕ ਨਹੀਂ ਰਹੇ, ਪਲੀਜ਼ ਰੂਟ ਡਿਵਰਟ।
ਬ੍ਰਦਰ, ਮੈਂ ਦੇਖੋ ਪਤਾ ਕੀ ਗੱਲ ਹੈ, ਇੱਕ ਇੱਕ ਮਿੰਟ, ਅਸੀਂ ਰਿਸ਼ਤੇਦਾਰ ਰਿਸ਼ਤੇਦਾਰ ਚੱਲ ਬੈਠ।
ਯਾਰ ਅਸੀਂ ਜਦੋਂ ਜਾਣਾ ਹੀ ਘਰੇ ਆ, ਅਸੀਂ ਘਰ ਹੀ ਜਾਣਾ, ਅਸੀਂ ਘਰ ਜਾਣਾ।
ਘਰ ਹੀ ਚੱਲ ਜਾਓਗੇ।
ਆਪਾਂ ਡੈਥ ਹੋਈ ਆ, ਅਸੀਂ ਡੈਥ ਵਾਲੇ ਘਰੇ ਵੀ ਨਹੀਂ ਜਾ ਸਕਦੇ ਯਾਰ ਅਫਸੋਸ ਕਰਨ।
ਉਹ ਭੋਲੇ ਬਾਈ ਨੂੰ ਇੱਥੇ ਗੱਡੀ ਤੇ ਲੈ ਕੇ ਆਏ ਇੱਥੇ
ਇਹ ਥੋੜੀ ਜੇ ਭਗਵੰਤ ਮਾਨ ਨੇ ਆਉਣਾ ਤੇ ਹੋਰ ਕੋਈ ਬੰਦਾ ਹੀ ਨਹੀਂ ਘਰੇ ਜਾਊਗਾ। ਕਿਸੇ ਨੇ ਕਿਹਾ ਤੁਹਾਨੂੰ?
ਰਮੇਸ਼ ਵਾਲਾ ਜਿਹੜਾ ਇੱਥੇ ਇਹਨਾਂ ਨੇ ਕਹਿਣਾ ਟ੍ਰੈਫਿਕ ਰੋਕਦਾ।
ਜੇ ਕਿਹਾ ਦੱਸੋ। ਜਾਂ ਮੈਂ ਮੈਂ ਐਕਸ ਐਮਐਲਏ ਆ, ਦੱਸੋ ਕੀ ਇਖਤਿਆਰ ਆ ਤੁਹਾਡੇ ਕੋਲ, ਕਿਹੜੇ ਆਰਡਰ ਲਿਆਓ ਦਿਓ ਮੈਨੂੰ।
ਤੂੰ ਇੱਥੇ ਆਪਣਾ ਭੋਲੇ ਬਾਈ ਇੱਥੇ ਲੈ ਕੇ ਆਏ, ਇੱਥੇ ਰੋਟੀ ਖਾਂਦੇ ਨੇ, ਸਾਨੂੰ ਸਾਨੂੰ ਨਹੀਂ ਜਾਣਦੇ ਕਰਦੇ ਮੈਂਬਰਾਂ ਨੂੰ।
ਇਸੀ ਗੱਲ ਨੇ ਤਾਂ ਅੱਗੇ ਤੁਸੀਂ ਸਿੱਧੂ ਮੂਸੇ ਵਾਲਾ ਮਰਾਤਾ ਯਾਰ। ਲਿਆਓ ਦਿਓ ਮੈਨੂੰ ਕਿਹੜੇ ਆਰਡਰ, ਕਿੰਨੇ ਕਿਹਾ, ਲਿਆਓ ਦੱਸੋ ਮੈਨੂੰ।
ਕਮਾਲ ਕਰ ਰਹੇ ਹੋ ਯਾਰ। ਮੈਂ ਤੁਹਾਨੂੰ ਆਪਦਾ ਆਈਡੀ ਦਿਖਾ ਰਿਹਾ, ਸਾਡੇ ਰਿਸ਼ਤੇਦਾਰ ਆ ਸਾਡਾ।
ਨਹੀਂ ਨਹੀਂ, ਤੁਸੀਂ ਤੁਸੀਂ ਆਰਡਰ ਦੇ ਯਾਰ, ਤੂੰ ਲਿਆ, ਤੇਰੇ ਤੇਰੇ ਕੋਲ ਆਰਡਰ ਦੇ, ਦੱਸ ਕਿਹੜੇ।
ਕਮਾਲ ਕਰੀ ਜਾਂਦੇ। ਠੀਕ ਹੈ ਸਰ। ਇਹ ਰਿਸ਼ਤੇਦਾਰ ਹੋ ਜਾਓ।
ਤੂੰ ਆਰਡਰ ਦੇ, ਕਿਹੜੇ ਆਰਡਰ ਤੇਰੇ ਕੋਲ, ਲਿਆ ਦੱਸ।
ਕਿਵੇਂ ਰੋਕ ਸਕਦੇ ਹੋ ਤੁਸੀਂ? ਉਹਦੇ ਮੁੰਡੇ ਦੀ ਡੈਥ ਹੋਈ ਆ।
ਕਿਵੇਂ ਰੋਕ ਲਓਗੇ ਤੁਸੀਂ?
How can you stop us?
ਅੱਜ ਜਿੰਨੀ ਸਿਕਿਉਰਿਟੀ ਲਾਈ ਜੀ, ਉਦੋਂ ਸਿਕਿਉਰਿਟੀ ਲਾਉਂਦੇ, ਅੱਜ ਸਿੱਧੂ ਮੂਸੇ ਵਾਲਾ ਸਾਡੇ ਚ ਹੁੰਦਾ।
ਕਮਾਲ ਕਰਤੀ ਤੁਸੀਂ, ਸਾ- ਸਾਨੂੰ ਰੋਕੀ ਜਾਂਦੇ ਹੋ। ਉਹਦੇ ਫਾਦਰ ਨੂੰ ਫਾਦਰ ਨੂੰ ਬੁਲਾ ਲੈਣਾ ਮੈਂ ਇੱਥੇ। ਠੀਕ ਹੈ।
ਕਹਿੰਦੇ ਆਰਡਰ ਲਿਆਓ ਦਿਓ।
ਆਈ ਸਾਹਿਬ ਨਾਲ ਗੱਲ।
ਆਈਜੀ ਸਾਹਿਬ ਨੂੰ ਇੱਥੇ ਸੱਦੋ,
ਉਹ ਆ ਰਿਹਾ, ਫਾਦਰ ਹੀ ਆ ਰਿਹਾ। ਕੋਈ ਨਹੀਂ, ਤੁਸੀਂ ਏਦਾਂ ਕਰੋ ਅਮ, ਅਮ, ਜਿਹੜਾ
ਉਹਦੇ ਫਾਦਰ ਨੂੰ ਇੱਥੇ ਸੱਦੋ। ਇਹ ਕੋਈ ਗੱਲ ਆ ਯਾਰ ਤੁਹਾਡੀ?